ਹਰ ਇੱਕ ਮਨੁੱਖ ਨੂੰ ਰੂਪਾਂਤਰਿਤ ਕੀਤੇ ਬਿਨਾਂ ਦੁਨੀਆ ਵਿੱਚ ਕੋਈ ਰੂਪਾਂਤਰਣ ਨਹੀਂ ਹੋ ਸਕਦਾ। ਦੁਨੀਆ ਸਿਰਫ ਇੱਕ ਸ਼ਬਦ ਹੈ, ਇੱਕ ਅਮੂਰਤ ਚੀਜ਼। ਇੱਥੇ ਸਿਰਫ ਮਨੁੱਖ ਹਨ। ਜੇ ਤੁਸੀਂ ਤੇ ਮੈਂ ਬਦਲ ਜਾਈਏ ਤਾਂ ਦੁਨੀਆ ਬਦਲ ਜਾਏਗੀ, ਨਹੀਂ ਤਾਂ ਦੁਨੀਆ ਰੂਪਾਂਤਰਿਤ ਦਾ ਮਤਲਬ ਹੈ ਕਿ ਲੋਕ ਇੱਕ ਸ਼ਾਂਤਮਈ ਦੁਨੀਆ ਲਈ ਨਾਅਰੇ ਲਗਾਉਂਦੇ ਹਨ। ਜੇ ਤੁਹਾਨੂੰ ਇਹ ਨਹੀਂ ਪਤਾ ਕਿ ਆਪਣਾ ਮਨ ਸ਼ਾਂਤ ਕਿਵੇਂ ਰੱਖੀਏ, ਤਾਂ ਸ਼ਾਂਤਮਈ ਦੁਨੀਆ ਦਾ ਸਵਾਲ ਕਿੱਥੇ ਹੈ? ਲੋਕ ਪਿਆਰ ਭਰੀ ਦੁਨੀਆ ਦੀ ਗੱਲ ਕਰਦੇ ਹਨ। ਜੇ ਤੁਹਾਡੇ ਦਿਲ ਵਿੱਚ ਪਿਆਰ ਨਹੀਂ ਹੈ, ਤਾਂ ਪਿਆਰ ਭਰੀ ਦੁਨੀਆ ਕਿੱਥੇ ਹੈ? ਲੋਕ ਖੁਸ਼ਹਾਲ ਤੇ ਆਨੰਦਮਈ ਦੁਨੀਆ ਦੀ ਗੱਲ ਕਰਦੇ ਹਨ। ਇਹ ਸੰਭਾਵਨਾ ਕਿੱਥੇ ਹੈ? ਜਦੋਂ ਤੱਕ ਤੁਸੀਂ ਖੁਸ਼ ਅਤੇ ਆਨੰਦਿਤ ਨਹੀਂ ਹੋ, ਇਹ ਇੱਕ ਤਰ੍ਹਾਂ ਦਾ ਧੋਖਾ ਹੈ ਜੋ ਲੋਕ ਖੁਦ ਨੂੰ ਹੀ ਦੇ ਰਹੇ ਹਨ ਕਿ ਤੁਸੀਂ ਦੁਨੀਆ ਨੂੰ ਬਦਲ ਸਕਦੇ ਹੋ। ਇੱਕੋ ਇੱਕ ਜੀਵ ਜਿਸ ਨੂੰ ਰੂਪਾਂਤਰਣ ਦੀ ਲੋੜ ਹੈ, ਉਹ ਹੈ ਮਨੁੱਖ। ਅਤੇ ਜਦੋਂ ਮੈਂ ਮਨੁੱਖ ਕਹਿੰਦਾ ਹਾਂ, ਹਾਂ ਮੇਰੇ ਗੁਆਂਢੀ ਨੂੰ ਰੂਪਾਂਤਰਣ ਦੀ ਲੋੜ ਹੈ, ਨਹੀਂ ਨਹੀਂ, ਉਹ ਤੁਸੀਂ ਹੋ, ਤੁਸੀਂ ਉਹ ਮਨੁੱਖ ਹੋ, ਤੁਸੀਂ ਆਪਣੇ ਜੀਵਨ ਦੇ ਪਹਿਲੇ ਮਨੁੱਖ ਹੋ। ਉਸ ਮਨੁੱਖ ਨੂੰ ਰੂਪਾਂਤਰਣ ਦੀ ਲੋੜ ਹੈ। ਜੇ ਤੁਸੀਂ ਰੂਪਾਂਤਰਣ ਲਈ ਤਿਆਰ ਹੋ, ਜੇ ਤੁਸੀਂ ਸ਼ਾਂਤੀਪੂਰਨ, ਖੁਸ਼ਹਾਲ, ਪ੍ਰੇਮਪੂਰਨ ਬਣਨ ਲਈ ਤਿਆਰ ਹੋ, ਤਾਂ ਹਾਂ, ਦੁਨੀਆ ਨੂੰ ਅਜਿਹਾ ਬਣਾਉਣਾ ਇੱਕ ਸੰਭਾਵਨਾ ਹੈ, ਜਾਂ ਇਹ ਛੋਟੀ ਮਾਤਰਾ ਵਿੱਚ ਹੋ ਵੀ ਚੁੱਕਾ ਹੈ, ਕਿਉਂਕਿ ਤੁਸੀਂ ਦੁਨੀਆ ਦਾ ਇੱਕ ਛੋਟਾ ਜਿਹਾ ਹਿੱਸਾ ਹੋ ਅਤੇ ਉਹ ਬਦਲ ਚੁੱਕਾ ਹੈ। ਖੁਦ ਨੂੰ ਰੂਪਾਂਤਰਿਤ ਕੀਤੇ ਬਿਨਾਂ ਦੁਨੀਆ ਨੂੰ ਬਦਲਣ ਦੀ ਇੱਛਾ ਇੱਕ ਧੋਖਾ ਹੈ ਜੋ ਤੁਸੀਂ ਖੁਦ ਨੂੰ ਅਤੇ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਦਿੰਦੇ ਹੋ, ਕਿਉਂਕਿ ਤੁਸੀਂ ਬਸ ਇੱਕ ਨਾਰਾ ਲਗਾ ਕੇ ਉਸ ਨੂੰ ਭੁੱਲ ਜਾਂਦੇ ਹੋ। ਪਰ ਜੇ ਤੁਸੀਂ ਇਹ ਜ਼ਿੰਮੇਵਾਰੀ ਲੈਂਦੇ ਹੋ ਕਿ ਹਰ ਇੱਕ ਮਨੁੱਖ ਨੂੰ ਰੂਪਾਂਤਰਣ ਦੀ ਜ਼ਰੂਰਤ ਹੈ, ਤਾਂ ਇਹ ਇੱਕ ਜੀਵਨ ਭਰ ਦੀ ਵਚਨਬੱਧਤਾ ਹੈ। ਤੁਹਾਡੇ ਅੰਦਰ ਇਹ ਵਚਨਬੱਧਤਾ ਹੈ ਅਤੇ ਆਓ ਇਸ ਨੂੰ ਸੰਭਵ ਬਣਾਈਏ ਕਿ ਆਪਣੇ ਜੀਵਨ ਕਾਲ ਵਿੱਚ ਅਸੀਂ ਆਪਣੇ ਆਲੇ ਦੁਆਲੇ ਵਧੇਰੇ ਸ਼ਾਂਤੀਪੂਰਨ, ਆਨੰਦਮਈ ਤੇ ਪ੍ਰੇਮਪੂਰਨ ਦੁਨੀਆ ਦੇਖ ਸਕੀਏ। ਅਜਿਹਾ ਤਾਂ ਹੀ ਸੰਭਵ ਹੈ ਜਦੋਂ ਤੁਸੀਂ ਆਪ ਅਜਿਹੇ ਹੋਵੋ। ਨਮਸਕਾਰ।